ਹਾਂਜੀ, ਰੰਗ ਗੋਰਾ ਕਰਨਾ ਚਾਹੁੰਦੇ ਆ ਤੇ ਬਹੁਤ ਕੁਝ ਟਰਾਈ ਕੀਤਾ, ਪਰ ਰੰਗ ਤੁਹਾਡਾ ਕਦੀ ਵੀ ਗੋਰਾ ਨਹੀਂ ਹੋਇਆ। ਤੁਸੀਂ ਤਰ੍ਹਾਂ ਤਰ੍ਹਾਂ ਦੇ ਸਾਬਣ ਇਸਤੇਮਾਲ ਕਰ ਲਏ, ਤਰ੍ਹਾਂ ਤਰ੍ਹਾਂ ਦੀਆਂ ਕਰੀਮਾਂ ਲਾ ਲਾ ਕੇ ਵੇਖ ਲਈਆਂ, ਪੈਸੇ ਬਹੁਤ ਖਰਾਬ ਕਰ ਲਏ। ਇੱਕ ਵਾਰ ਜਰਾ ਇਸ ਪ੍ਰੋਡਕਟ ਨੂੰ ਇਸਤੇਮਾਲ ਕਰਕੇ ਵੇਖਣਾ। ਦੋਸਤੋ, ਇਹ ਹੈ ਕਿਪਲਾ ਕੰਪਨੀ ਦਾ Saslic Ds Foaming Face Wash, ਜੋ ਕਿ ਆਪਣੇ ਚਿਹਰੇ ਤੇ ਲਗਾਉਣ ਵਾਸਤੇ ਆ। ਇੱਕ ਫੋਮਿੰਗ ਫੇਸ ਵਾਸ਼ ਆ ਇਹ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹਦਾ ਪ੍ਰਾਈਸ ਦੱਸ ਦਵਾਂ ਕਿ ਸਾਢੇ ਚਾਰ ਸੌ ਰੁਪਏ ਦਾ ਪ੍ਰਾਈਸ ਆ। ਇੱਥੇ ਪਹਿਲਾਂ ਮੈਨੂਫੈਕਚਰਿੰਗ ਡੇਟ ਲਿਖੀ ਹੋਈ ਆ, ਬਾਅਦ ਦੇ ਵਿੱਚ ਐਕਸਪਾਇਰੀ ਡੇਟ ਆ ਤੇ ਪ੍ਰਾਈਸ ਦੱਸਿਆ ਹੋਇਆ ਆ। Saslic D S Foaming Face Wash ਸੱਠ ਐਮ ਐਲ ਆਪਾਂ ਨੂੰ ਇਹਦੀ ਜੋ ਪੈਕਿੰਗ ਹੈ ਉਹ ਮਿਲ ਜਾਂਦੀ ਆ। ਤੇ ਇੱਥੇ ਲਿਖਿਆ ਹੋਇਆ ਕਿ ਆਪਾਂ ਇਹਨੂੰ ਅਪਲਾਈ ਕਿੱਦਾਂ ਕਰਨਾ ਆਪਣੇ ਚਿਹਰੇ ਦੇ ਉੱਤੇ। ਆਪਣੇ ਦੋਵਾਂ ਹੱਥਾਂ ਦੀਆਂ ਉਂਗਲਾਂ ਤੇ ਇਸ ਫੋਮਿੰਗ ਫੇਸ ਵਾਸ਼ ਨੂੰ ਲਗਾ ਕੇ ਆਪਣੇ ਚਿਹਰੇ ਦੇ ਉੱਤੇ ਮਲ ਲਓ। ਅੱਖਾਂ ਤੇ ਲਿਪਸ ਦੇ ਉੱਤੇ ਤੁਸੀਂ ਅਵੋਇਡ ਕਰਨਾ ਹੈ, ਉੱਥੇ ਨਹੀਂ ਲਾਉਣਾ। ਵੀਹ ਤੋਂ ਤੀਹ ਸਕਿੰਟ ਵਾਸਤੇ ਤੁਸੀਂ ਇਹ ਲਾ ਕੇ ਰੱਖਣਾ ਹੈ। ਬਾਅਦ ਦੇ ਵਿੱਚ ਤੁਸੀਂ ਨਾਰਮਲ ਪਾਣੀ ਦੇ ਨਾਲ ਵਾਸ਼ ਕਰ ਲਓ। ਇਹਦਾ ਜੋ ਰਿਜ਼ਲਟ ਆ, ਇਹ ਨਹੀਂ ਕਿ ਆਪਾਂ ਨੂੰ ਮਹੀਨੇ ਬਾਅਦ ਮਿਲੂਗਾ, ਛੇ ਮਹੀਨਿਆਂ ਬਾਅਦ ਮਿਲੂਗਾ, ਉਸੇ ਸਮੇਂ ਤੁਹਾਨੂੰ ਰਿਜ਼ਲਟ ਇਹਦਾ ਮਿਲੂਗਾ। ਸਭ ਤੋਂ ਪਹਿਲਾਂ ਹੁਣ ਆਪਾਂ ਇਹਨੂੰ ਖੋਲ੍ਹ ਕੇ ਵੇਖ ਲੈਂਦੇ ਹਾਂ। ਮੈਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦਾ ਵੀ ਕਿੱਦਾਂ ਦੀ ਇਹ ਪੈਕਿੰਗ ਹੁੰਦੀ ਆ। ਆ ਤੁਸੀਂ ਵੇਖ ਸਕਦੇ ਆ, ਇਸ ਤਰੀਕੇ ਦੀ ਲਿਕੁਇਡ ਫਾਰਮ ਜਿਹੜੀ ਇਹਦੇ ਵਿੱਚ ਹੈਗੀ ਆ। ਆਪਾਂ ਇਸ ਤਰੀਕੇ ਇੱਥੋਂ ਖੋਲ੍ਹ ਕੇ, ਇੱਥੋਂ ਪ੍ਰੈਸ ਕਰਕੇ ਆਪਾਂ ਬਾਹਰ ਕੱਢ ਸਕਦੇ ਆ ਤੇ ਆਪਣੇ ਚਿਹਰੇ ਤੇ ਸਵੇਰੇ ਤੇ ਸ਼ਾਮ ਲਾ ਸਕਦੇ ਆ। ਜੇ ਤੁਸੀਂ ਚਾਹੋ ਤਾਂ ਇੱਕ ਦਿਨ ਦੇ ਵਿੱਚ ਇੱਕ ਵਾਰੀ ਵੀ ਲਾ ਸਕਦੇ ਆ। ਤੁਸੀਂ ਘਰੋਂ ਬਾਹਰ ਨਿਕਲਦੇ ਆ, ਸ਼ਾਮ ਨੂੰ ਆਉਂਦੇ ਆ, ਧੁੱਪ ਦੇ ਨਾਲ ਰੰਗ ਕਾਲਾ ਹੋ ਜਾਂਦਾ ਜਾਂ ਬਚਪਨ ਤੋਂ ਤੁਹਾਡਾ ਰੰਗ ਕਾਲਾ ਆ, ਬਹੁਤ ਸਾਰੀ ਡਸਟ ਆਪਣੇ ਚਿਹਰੇ ਦੇ ਉੱਤੇ ਪੈ ਜਾਂਦੀ ਆ, ਆ ਕੇ ਆਪਾਂ ਆਪਣਾ ਚਿਹਰਾ ਸਾਫ਼ ਨਹੀਂ ਕਰਦੇ। ਆਪਾਂ ਰਾਤ ਨੂੰ ਸੌਣ ਸਮੇਂ ਇਹਦਾ ਇਸਤੇਮਾਲ ਕਰ ਸਕਦੇ ਹਾਂ, ਸਵੇਰ ਨੂੰ ਵੀ ਕਰ ਸਕਦੇ ਹਾਂ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਹੈ ਕਿ ਚਿਹਰੇ ਦੇ ਉੱਤੇ ਇਹਦੀ ਮਸਾਜ ਜੇ ਕਰਕੇ ਵੀਹ ਤੋਂ ਤੀਹ ਸਕਿੰਟ ਰੱਖਣਾ, ਬਾਅਦ ਚ ਨਾਰਮਲ ਪਾਣੀ ਦੇ ਨਾਲ ਧੋ ਲਓ ਤੇ ਤੁਹਾਨੂੰ ਉਸੇ ਸਮੇਂ ਹੀ ਰਿਜ਼ਲਟ ਦੇਖਣ ਨੂੰ ਮਿਲੂਗਾ। ਇੰਨਾ ਵਧੀਆ ਇਹ ਫੋਮਿੰਗ ਫੇਸ ਵਾਸ਼ ਆ। ਇੱਕ ਖਾਸ ਗੱਲ ਮੈਂ ਤੁਹਾਨੂੰ ਇਹਦੇ ਬਾਰੇ ਦੱਸਾਂ ਕਿ ਇਹ ਇੱਕ ਮੈਡੀਕੇਟਿਡ ਫੋਮਿੰਗ ਫੇਸ ਵਾਸ਼ ਆ, ਮਤਲਬ ਇਹਨੂੰ ਡਾਕਟਰ ਰੈਕਮੈਂਡ ਕਰਦੇ ਆ। ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ, ਜੇ ਉਹ ਰੈਕਮੈਂਡ ਤੁਹਾਨੂੰ ਕਰਨਗੇ ਤੁਹਾਡੀ ਸਕਿਨ ਵਾਸਤੇ ਤਾਂ ਤੁਸੀਂ ਇਹਦਾ ਇਸਤੇਮਾਲ ਕਰੋ, ਨਹੀਂ ਤਾਂ ਨਾਰਮਲ ਜਿਹੜੇ ਫੋਮਿੰਗ ਫੇਸ ਵਾਸ਼ ਆਉਂਦੇ ਤੁਸੀਂ ਉਹਦਾ ਇਸਤੇਮਾਲ ਕਰ ਸਕਦੇ ਆ। ਇਹਦਾ ਰਿਜ਼ਲਟ ਮੈਂ ਖੁਦ ਕੱਢਿਆ, ਅੱਜ ਤੋਂ ਪੰਜ ਛੇ ਸਾਲ ਪਹਿਲਾਂ ਮੈਂ ਇਹਨੂੰ ਇਸਤੇਮਾਲ ਕੀਤਾ ਸੀ। ਅਕਸਰ ਬਾਹਰ ਜਾਣ ਦੇ ਨਾਲ ਧੁੱਪ ਦੇ ਵਿੱਚ ਰੰਗ ਕਾਲਾ ਹੋ ਜਾਂਦਾ, ਡਸਟ ਪੈ ਜਾਂਦੀ ਆ। ਜਿਹੜੀ ਆਇਲੀ ਸਕਿਨ ਆ ਉਹਨਾਂ ਦੇ ਉੱਤੇ ਡਸਟ ਬਹੁਤ ਜਲਦੀ ਪੈਂਦੀ ਹੈ, ਧੁੱਪ ਦਾ ਬਹੁਤ ਛੇਤੀ ਅਸਰ ਹੁੰਦਾ, ਸੋ ਉਹਨਾਂ ਵਾਸਤੇ ਬੈਸਟ ਆ। ਜੇ ਤੁਸੀਂ ਇਸ ਪ੍ਰੋਡਕਟ ਨੂੰ, ਇਸ ਫੋਮਿੰਗ ਫੇਸ ਵਾਸ਼ ਨੂੰ ਆਪਣੇ ਘਰ ਮੰਗਵਾਉਣਾ ਚਾਹੁੰਦੇ ਆ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਲਿੰਕ ਦਿੱਤਾ ਹੈ, ਤੁਸੀਂ ਉਹਨੂੰ ਖੋਲ੍ਹ ਕੇ ਆਪਣੇ ਘਰ ਆਰਡਰ ਕਰ ਸਕਦੇ ਆ। ਸਾਢੇ ਚਾਰ ਸੌ ਰੁਪਏ ਦਾ ਤੁਹਾਨੂੰ ਇਹ ਪਊਗਾ ਤੇ ਮਹੀਨੇ ਦਾ ਤੁਸੀਂ ਇਹਨੂੰ ਜ਼ਿਆਦਾ ਇਸਤੇਮਾਲ ਕਰ ਸਕਦੇ ਆ। ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਕਰਿਓ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਵੀ ਕਰਨਾ ਜੀ।